ਆਹ ਗੱਡੀ ਨੂੰ ਦੇਖ ਕੇ ਰੂਹ ਖੁਸ਼ ਹੋ ਗਈ ਸਾਡੀ, ਜੋ ਕਿ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਜਾ ਰਹੀ ਹੈ। ਇਦਾਂ ਦੇ ਜਦੋਂ ਵਰਲਡ ਰਿਕਾਰਡ ਬਣਾਉਣ ਵਾਸਤੇ ਜਦੋਂ ਬੱਚੇ ਅੱਗੇ ਆਉਂਦੇ ਆ, ਉਹ ਡੈਫੀਨੇਟਲੀ ਜਿਹੜੇ ਨਸ਼ਿਆਂ ਤੋਂ ਦੂਰ ਜਾਣਗੇ। ਹੋਏ ਆ ਕਸ਼ਮੀਰ ਤੋਂ ਪੰਜਾਬ ਚ ਐਂਟਰ ਹੋਏ ਆ, ਇਦਾਂ ਦਿਆਂ ਨੂੰ ਦੇਖ ਕੇ ਇਹਨਾਂ ਦੇ ਜਜ਼ਬੇ ਨੂੰ ਸਾਡੇ ਪੰਜਾਬ ਵੱਲੋਂ ਔਰ ਸਾਡੇ ਵੱਲੋਂ, ਸਾਡੇ ਸਾਰਿਆਂ ਵੱਲੋਂ ਇਸ ਜਜ਼ਬੇ ਨੂੰ ਸਲਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਅਸੀਂ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਤੇ ਜਾ ਰਹੇ ਸੀਗੇ, ਸੈਲੇ ਦੇ ਕਰੀਬ ਟੂਟੋ ਮਜਾਰੇ ਤੋਂ ਅੱਗੇ ਆ ਕੇ ਇੱਕ ਜੋ ਵਾਕਿਆ ਮੈਂ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਨਾ ਚਾਹੁੰਦਾ। ਆਹ ਗੱਡੀ ਨੂੰ ਦੇਖ ਕੇ ਰੂਹ ਖੁਸ਼ ਹੋ ਗਈ ਸਾਡੀ, ਜੋ ਕਿ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਜਾ ਰਹੀ ਹੈ। ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇਹ ਸਾਡੇ ਭਰਾ ਜੀ ਵਿਭਵ ਸ਼ਿੰਦੇ ਜੀ, ਜਿਨ੍ਹਾਂ ਦਾ ਕਿ ਇਹ ਦੂਸਰਾ ਟ੍ਰਿਪ ਹੈ। ਪਹਿਲਾ ਟ੍ਰਿਪ ਇਹਨਾਂ ਦਾ ਸੀ ਨਾਸਿਕ ਤੋਂ ਸ਼ੁਰੂ ਹੋ ਕੇ ਕੰਨਿਆ ਕੁਮਾਰੀ ਤੱਕ, ਲੇਹ ਲਦਾਖ ਤੱਕ, ਠੀਕ ਹੈ।
ਲੇਹ ਲਦਾਖ।
ਇਹ ਦੂਸਰਾ ਜਿਹੜਾ ਟ੍ਰਿਪ ਹੈਗਾ ਆ, CM Maharashtra ਨੇ ਜੋ ਇਹਨਾਂ ਨੂੰ ਇਸ ਵੇਲੇ ਸਪਾਂਸਰ ਕੀਤੀ ਗੱਡੀ ਪਲੱਸ ਸਾਰਾ ਕੁਝ ਹੀ। ਐਦਾਂ ਦੇ ਜਿਹੜੇ ਉਪਰਾਲੇ ਹੈਗੇ ਆ, ਇਹ ਨਸ਼ਾ ਰਹਿਤ ਕਰਨ ਵਾਸਤੇ ਸਾਡੇ ਯੁਵਾ ਨੂੰ ਅੱਗੇ ਪ੍ਰੇਰਿਤ ਕਰਦੇ ਆ। ਐਦਾਂ ਦੇ ਜਦੋਂ ਵਰਲਡ ਰਿਕਾਰਡ ਬਣਾਉਣ ਵਾਸਤੇ ਜਦੋਂ ਬੱਚੇ ਅੱਗੇ ਆਉਂਦੇ ਆ, ਉਹ ਡੈਫੀਨੇਟਲੀ ਜਿਹੜੇ ਨਸ਼ਿਆਂ ਤੋਂ ਦੂਰ ਜਾਣਗੇ। ਸੋ ਇਸ ਸਾਡੇ ਭਰਾ ਨੂੰ ਦੇਖਦੇ ਹੋਏ ਸਾਡੇ ਆਪਣੇ ਪੰਜਾਬ ਦੇ ਵਿੱਚ ਐਂਟਰ ਹੋਏ ਆ, ਕਸ਼ਮੀਰ ਤੋਂ ਪੰਜਾਬ 'ਚ ਐਂਟਰ ਹੋਏ ਆ, ਇਦਾਂ ਦਿਆਂ ਨੂੰ ਦੇਖ ਕੇ ਇਹਨਾਂ ਦੇ ਜਜ਼ਬੇ ਨੂੰ ਸਾਡੇ ਪੰਜਾਬ ਵੱਲੋਂ ਔਰ ਸਾਡੇ ਵੱਲੋਂ, ਸਾਡੇ ਸਾਰਿਆਂ ਵੱਲੋਂ ਇਸ ਜਜ਼ਬੇ ਨੂੰ ਸਲਾਮ ਹੈ। ਤੇ ਪਰਮਾਤਮਾ ਕਰੇ ਕਿ ਇਹਨਾਂ ਦਾ ਜਿਹੜਾ ਇਸ ਵੇਲੇ ਜੋ ਇਹਨਾਂ ਦੀ ਜਰਨੀ ਸਟਾਰਟ ਹੋਈ ਆ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ, ਉਹ ਬਹੁਤ ਬਾਖੂਬੀ ਤਰੀਕੇ ਦੇ ਨਾਲ ਪੂਰੀ ਹੋਵੇ।
Thank you ਭਾਜੀ।
ਮੇਰੇ ਵੱਲੋਂ ਤੇ ਸਾਡੇ ਫਾਦਰ ਸਾਹਿਬ ਰਾਮ ਪ੍ਰਕਾਸ਼ ਸੂਦ ਜੀ, ਐਕਸ ਇੰਸਪੈਕਟਰ ਆਡਿਟ, ਤੇ ਮੇਰੇ ਸਾਡੇ ਨਾਲ ਇੱਧਰ ਮੌਜੂਦ ਨੇ ਸਾਡੇ ਰੈਸਲਰ ਸਾਡੇ ਭਰਾ ਜੀ, ਤੇ ਇਹਨਾਂ ਦੇ ਨਾਲ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਇਹ ਅੱਜ ਇੱਥੇ ਰੁਕੇ ਆ ਇਸ ਭਰਾ ਨੂੰ ਦੇਖ ਕੇ, ਇਹਦੇ ਜਜ਼ਬੇ ਨੂੰ ਸਲਾਮ ਕਰਨ ਵਾਸਤੇ। ਮੈਂ ਤਾਂ ਇਹੀ ਚਾਹੁੰਦਾ ਕਿ ਜਿਸ ਤਰ੍ਹਾਂ Maharashtra ਦੇ CM ਸਾਹਿਬ ਜੋ ਉਹਨਾਂ ਦੇ ਬੇਟੇ, ਕੀ ਨਾਮ ਦੱਸਿਆ ਸੀ ਤੁਸੀਂ ਉਹਨਾਂ ਦਾ?
ਡਾਕਟਰ ਸ਼੍ਰੀਕਾਂਤ ਜੀ ਸ਼ਿੰਦੇ, ਖਾਸਦਾਰ।
ਹਾਂ, ਡਾਕਟਰ ਸ਼੍ਰੀਕਾਂਤ ਜੀ ਸ਼ਿੰਦੇ, ਸੌਰੀ ਮੈਨੂੰ ਨਾਮ ਨਹੀਂ ਸੀਗਾ ਉਹਨਾਂ ਦਾ ਯਾਦ। ਤੇ ਜਿਸ ਤਰ੍ਹਾਂ ਦੇ ਉਹ ਉਪਰਾਲੇ ਕਰ ਲਏ ਯੁਵਾ ਲਈ, ਮੈਂ ਚਾਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਵੀ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ, ਇਦਾਂ ਦੇ ਰਿਕਾਰਡ ਸਾਡੇ ਪੰਜਾਬ 'ਚ ਵੀ ਬਣਨੇ ਚਾਹੀਦੇ ਆ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੇਧ ਦੇ ਸਕੀਏ। ਜੋ ਇਸ ਵੇਲੇ ਛੇਵਾਂ ਦਰਿਆ ਪੰਜਾਬ ਦੇ ਵਿੱਚ ਨਹੀਂ, ਮੁਲਕ ਦੇ ਵਿੱਚ, ਪੂਰੇ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਬਹੁਤ ਦਲਦਲ ਦੀ ਤਰ੍ਹਾਂ ਸਾਡੇ ਬੱਚਿਆਂ ਨੂੰ, ਸਾਡੇ ਯੁਵਾ ਨੂੰ ਧੱਸਦੇ ਜਾ ਰਹੇ ਸਾਡੇ ਯੁਵਾ, ਠੀਕ ਆ, ਉਹਦੇ ਵਿੱਚੋਂ ਕੱਢਣ ਵਾਸਤੇ ਇਦਾਂ ਦੇ ਉਪਰਾਲੇ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ Maharashtra ਦੇ ਮਿਨਿਸਟਰੀ ਲੈਵਲ ਦੇ ਬੰਦਿਆਂ ਨੇ ਜਾਂ CM ਸਾਹਿਬ ਉਹਨਾਂ ਨੇ ਜੋ ਉਪਰਾਲੇ ਕੀਤੇ, ਮੈਂ ਅਪੀਲ ਕਰਦਾ ਇਸ ਵੀਡੀਓ ਰਾਹੀਂ ਕਿ ਸਾਡੇ ਸਾਰੇ ਜਿੰਨੀਆਂ ਵੀ ਸਟੇਟਸ ਹੈਗੀਆਂ, ਇਦਾਂ ਦੇ ਉਪਰਾਲੇ ਸਾਰਿਆਂ ਤੇ ਹੋਣ।
ਤਾਂ ਕਿ ਇਦਾਂ ਦੇ ਜਜ਼ਬੇ ਬੱਚਿਆਂ 'ਚ ਪੈਦਾ ਹੋਣ, ਪੈਦਾ ਹੋ ਕੇ ਨਵੇਂ ਤੋਂ ਨਵਾਂ ਰਿਕਾਰਡ ਬਣੇ ਤੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਹੋਵੇ, ਸਾਡੇ Maharashtra ਦਾ ਨਾਮ ਰੌਸ਼ਨ ਹੋਵੇ, ਸਾਡੇ ਇੰਡੀਆ ਦਾ ਨਾਮ ਰੌਸ਼ਨ ਹੋਵੇ। ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਸਾਡੇ ਭਰਾ ਓਲੰਪਿਕ ਦੇ ਵਿੱਚ ਗੋਲਡ ਮੈਡਲ ਲੈ ਕੇ ਆ ਸਕਦੇ ਆ। ਮੈਂ ਐਪਰੀਸ਼ੀਏਟ ਕਰਦਾ ਸਾਡੇ ਭਰਾ ਨੂੰ, ਦਿਲੋਂ ਐਪਰੀਸ਼ੀਏਟ ਕਰਦਾ।
Thank you ਭਾਜੀ।
ਮੈਂ ਚਾਹੁੰਦਾ ਕਿ ਇਦਾਂ ਦੇ ਉਪਰਾਲੇ ਹੋਰ ਵਧਣੇ ਚਾਹੀਦੇ ਆ। ਸੋ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ, SGR ਦੀ ਪੂਰੀ ਟੀਮ ਵੱਲੋਂ ਇਸ ਉਪਰਾਲੇ ਨੂੰ ਕੋਟੀ ਕੋਟੀ ਪ੍ਰਣਾਮ, ਤੁਹਾਡੇ ਜਜ਼ਬੇ ਨੂੰ ਸਲਾਮ।
Thank you ਭਾਜੀ, thank you.
ਪਰਮਾਤਮਾ ਤੁਹਾਡੀ ਜਿਹੜੀ ਇਹ ਜਰਨੀ ਆ ਹਮੇਸ਼ਾ ਸੁਖਦਮਈ ਹੋਵੇ ਔਰ ਇੱਕ ਖੱਟੇ ਮਿੱਠੇ ਜਿਹੜੇ ਇਹਨਾਂ ਨੇ ਖੱਟੇ ਕਰਨੇ, ਹੁਣ ਇਕੱਠੇ ਕਰਨੇ ਆ, ਆਪਣੀਆਂ ਯਾਦਾਂ ਮੈਮਰੀਜ਼ ਜਿਹੜੀਆਂ ਸਾਰੀ ਉਮਰ ਲਈ ਇਕੱਠੀਆਂ ਕਰਦੇ ਜਾ ਰਹੇ ਆ ਇਹ। ਸੋ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ ਤੁਹਾਨੂੰ ਸਾਰਿਆਂ ਨੂੰ, ਐਂਡ thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।